ਬੁਰਾ ਹਾਲ ਹੈ। ਇਹ ਇਸ ਵਕਤ ਪਾਣੀ ਬੰਦ ਹੋ ਗਿਆ ਨਾ ਜਿਹੜਾ ਸਰਕਾਰੀ ਆਉਂਦਾ, ਜਦੋਂ ਸਰਕਾਰੀ 12 ਵਜੇ ਆਉਣਾ ਤੇ ਇਹ ਸਾਰਾ ਭਰ ਜਾਣਾ, ਫਿਰ ਬੰਦਾ ਨਿਕਲ ਨਹੀਂ ਸਕਦਾ।
ਉਹਨਾਂ ਨੂੰ ਬੁਲਾਓ।
ਹਾਂਜੀ ਸਰ, ਆਪਣਾ ਨਾਮ ਦੱਸੋ ਤੇ ਕੀ ਸਮੱਸਿਆ ਤੁਹਾਡੀ ਗਲੀ ਦੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਗਲੀ ਦੀ ਇਹ ਸਮੱਸਿਆ ਹੈ ਜੀ, ਮੇਰਾ ਨਾਮ ਜੈ ਪ੍ਰਕਾਸ਼ ਹੈ। ਗਲੀ ਦੀ ਇਹ ਸਮੱਸਿਆ ਹੈ ਕਿ 4-5 ਦਿਨ ਸ਼ੁੱਕਰਵਾਰ ਤੋਂ ਲਾ ਕੇ ਜ਼ੋਰ ਲਾ ਰਹੇ ਹੈ। ਇਹ ਸੀਵਰੇਜ ਜਿਹੜੇ ਇੰਨੇ ਬੁਰੀ ਤਰ੍ਹਾਂ ਬਲੌਕ ਹੈਗੇ ਹੈ, ਜਿਹਦਾ ਸਾਰਾ ਪਾਣੀ ਓਵਰਫਲੋ ਹੋ ਕੇ ਗਲੀਆਂ 'ਚ ਭਰਿਆ ਹੋਇਆ ਹੈ ਔਰ ਉਹਦੇ ਉੱਤੇ ਮੱਛਰ ਬੈਠ ਰਹੇ ਹੈ, ਸਮਝਿਆ, ਔਰ ਇਨਫੈਕਸ਼ਨ ਦਾ ਬਿਮਾਰੀ ਦਾ ਕਾਰਨ ਬਣਦੇ ਪਏ ਹੈ। ਔਰ ਇਹ ਗਲੀ ਦੀ ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਅਸੀਂ ਚਾਰ ਪੰਜ ਕੰਪਲੇਂਟਾਂ ਲਿਖਾ ਕੇ ਆਏ ਹਾਂ, ਉੱਥੇ ਕੋਈ ਨਹੀਂ ਸੁਣਦਾ, ਸਮਝਿਆ। ਤੇ ਅਸੀਂ ਜਿਹੜੇ ਕਾਉਂਸਲਰ ਸਾਹਿਬ ਹੈ ਕਸ਼ਮੀਰ ਸਿੰਘ ਜੀ, ਉਹਨਾਂ ਨੂੰ ਵੀ ਅਪਰੋਚ ਕੀਤੀ ਹੈ। ਉਹਨਾਂ ਨੇ ਵੀ ਕੋਈ ਜ਼ਿਆਦਾ ਐਕਸ਼ਨ ਇੰਟਰਸਟ ਨਹੀਂ ਲਿੱਤਾ ਔਰ ਨਾ ਉਹ ਫੋਨ ਚੁੱਕਦੇ ਆ ਆਪਣਾ। ਔਰ
ਉਹਨਾਂ ਦਾ ਕੋਈ ਦਫ਼ਤਰ ਨਹੀਂ ਬਣਿਆ ਇੱਥੇ ਕੋਈ?
ਦਫ਼ਤਰ ਇਹਨਾਂ ਦਾ ਸਾਨੂੰ ਕੋਈ ਨਹੀਂ ਪਤਾ ਜੀ, ਨਾ ਉਹ ਦੱਸਦੇ ਦਫ਼ਤਰ ਕਿੱਥੇ ਹੈ ਜੀ। ਉਹਨਾਂ ਦਾ ਫੋਨ ਨੰਬਰ ਸਾਨੂੰ ਮਿਲਿਆ, ਅਸੀਂ ਫੋਨ ਨੰਬਰ ਦੇ ਉੱਤੇ ਅਸੀਂ ਜਿਹੜਾ ਹੈ ਕਰਦੇ ਪਏ ਹਾਂ ਅਪਰੋਚ ਔਰ ਉਹ ਫੋਨ ਨੰਬਰ ਸਾਡਾ ਚੁੱਕ ਨਹੀਂ ਰਹੇ।
ਤੋ ਇਹ ਸੀ ਹਾਲਾਤ ਗੁਰੂ ਨਾਨਕ ਨਗਰ ਖੰਡ ਵਾਲੇ ਚੌਂਕ ਤੇ ਲੱਗੇ ਗੁਰੂ ਨਾਨਕ ਇਨਕਲੇਵ ਔਰ ਗਲੀ ਨੰਬਰ 4 ਜੰਡਵੀਰ ਕਲੋਨੀ।
ਗੁਰੂ ਨਾਨਕ ਐਨਕਲੇਵ, ਗਲੀ ਨੰਬਰ 4, ਸਾਰੇ ਭਰੇ ਪਏ।
ਕਾਫੀ ਦਿਨਾਂ ਤੋਂ ਜਿਹੜੇ ਇਹਨਾਂ ਨੂੰ ਮੁਸ਼ਕਲ ਆ ਰਹੀ ਸੀ ਤੇ ਅੱਜ ਅਸੀਂ ਇੱਥੇ ਆਏ ਹਾਂ YGTV channel ਤੋਂ ਤੇ ਇਹ ਹੁਣ ਗਟਰ ਸਾਫ਼ ਹੋ ਰਹੇ ਨੇ।
ਹਾਲੇ ਇੱਧਰ ਆ ਰਹੇ ਮਸ਼ੀਨਾਂ ਹੋ ਰਹੇ।
ਹਜੇ ਵੀ ਇਹ ਕਹਿ ਰਹੇ ਨੇ ਕਿ ਫੁੱਟ ਫੁੱਟ ਪਾਣੀ ਥੱਲੇ ਜਾਏਗਾ, ਜ਼ਿਆਦਾ ਨਹੀਂ ਜਾਏਗਾ, ਕਿ ਸਾਨੂੰ ਜ਼ਿਆਦਾ ਜਿਹੜਾ ਹੈਗਾ ਇਹ ਓਵਰਫਲੋ ਹੋਇਆ ਇਹਨੇ। ਔਰ ਸਰਕਾਰਾਂ ਨੇ ਜਿਹੜੀਆਂ ਡੇਅਰੀਆਂ ਨੇ ਉਹ ਬਾਹਰ ਕੱਢ ਸੁੱਟੀਆਂ ਹੋਈਆਂ ਨੇ, ਪਰ ਫਿਰ ਵੀ ਇੱਥੇ ਤੇ ਚੰਦ ਚੰਦ ਘਰ ਹੈਗੇ ਜਿਨ੍ਹਾਂ ਦੇ ਘਰਾਂ 'ਚ ਡੇਅਰੀਆਂ ਹੈਗੀਆਂ ਨੇ, ਉਹ ਸਾਰਾ ਗੋਹਾ ਜਿਹੜਾ ਉਹ ਸਾਰਾ ਸੀਵਰੇਜ 'ਚ ਹੀ ਜਾ ਰਿਹਾ।
3 ਨੰਬਰ, 4 ਨੰਬਰ, 2 ਨੰਬਰ, 4 ਨੰਬਰ ਦੇ ਲੰਗਰ ਆਏ, 2 ਨੰਬਰ।
ਉਹਦੇ ਵਿੱਚ ਆਪਾਂ ਆਂਟੀ ਜੀ ਹੈਗੇ ਨੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਆਂਟੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਸਾਰੇ ਨੰਬਰ ਇਹਦੇ ਚ 4 ਨੰਬਰ ਗਲੀ ਚ ਡੰਗਰ ਲੱਗਿਆ, 2 ਨੰਬਰ ਚ, 3 ਨੰਬਰ ਚ, ਕਿਉਂਕਿ ਉਹਨਾਂ ਨੇ ਕਾਹੇ ਕੋਈ ਦਾ ਉਹ ਸਾਡੇ ਨਹੀਂ ਹੈਗੇ। ਤੇ ਉਹ ਦੇਖੋ ਕਚਰਾ ਕਿੱਧਰੋਂ ਆਇਆ, ਕਚਰਾ ਇਹਦੇ ਚ ਬਚਾਇਆ।
ਇਹ ਡੈਰੀ ਦੀ ਬੜੀ ਸਮੱਸਿਆ ਜੀ, ਡੈਰੀ ਚੱਕੀ ਜਾਂਦੀ।
ਹਾਂ, ਡੇਰੇ ਦੇ ਚਾਹੇ ਡੇਅਰੀਆਂ ਚੱਕੀਆਂ ਜਾਣ ਇੱਥੋਂ।
ਚਲੋ ਇੱਧਰ ਕਰੀ ਪਰਸੋਂ। ਔਰ ਇਹਨਾਂ ਦਾ ਕਹਿਣਾ ਹੈ ਕਿ ਇੱਥੇ ਡੇਅਰੀਆਂ ਜਿਹੜੀਆਂ ਹੈਗੀਆਂ ਨੇ ਅਨਲੀਗਲ ਹੈਗੀਆਂ ਨੇ, ਉਹ ਜਿਹੜੀਆਂ ਡੇਅਰੀਆਂ ਹੈਗੀਆਂ ਉਹ ਕਿੱਥੋਂ ਚੁੱਕੀਆਂ ਜਾਣ ਤੇ ਉਹਨਾਂ ਕਰਕੇ ਵੀ ਜਿਹੜਾ ਇਹ ਸੀਵਰੇਜ ਜਿਹੜਾ ਹੈ ਜ਼ਿਆਦਾ ਜਾਮ ਹੋ ਰਿਹਾ।
ਹਾਂ, ਚੱਕੀਆਂ ਜਾਣ।
ਤੇ ਅਸੀਂ ਸਿਰਫ ਸਰਕਾਰਾਂ ਇਲੈਕਸ਼ਨ ਲੜਦੀਆਂ ਨੇ ਦੋ ਮੁੱਦਿਆਂ ਦੇ ਉੱਤੇ। ਇੱਕ ਮੁੱਦਾ ਇਹਨਾਂ ਕੋਲ ਨਸ਼ੇ ਦਾ ਹੁੰਦਾ ਹੈ ਤੇ ਇੱਕ ਹੁੰਦਾ ਵਿਕਾਸ ਦਾ, ਕਿ ਜਿਹੜੇ ਦੋਵੇਂ ਨਹੀਂ ਪੂਰੇ ਹੁੰਦੇ, ਨਾ ਵਿਕਾਸ ਪੂਰਾ ਹੋ ਰਿਹਾ ਤੇ ਨਾ ਨਸ਼ਾ ਖਤਮ ਹੋ ਰਿਹਾ। ਔਰ ਹਰ ਥਾਂ ਥਾਂ ਦੇ ਉੱਤੇ ਜਿਹੜਾ ਇਹ ਕੂੜਾ, ਇੰਨਾ ਕੂੜਾ ਸ਼ਹਿਰ ਦੇ ਅੰਦਰ ਬਾਹਰ, ਤੇ ਪੁੱਛੇ ਕੋਈ ਨਾ ਤੁਸੀਂ, ਖੰਭੇ ਲਮਕੇ ਪਏ ਨੇ, ਕੋਈ ਹੈ ਨਹੀਂ। ਇਹਨੂੰ ਅਸੀਂ ਸਮਾਰਟ ਸਿਟੀ ਨਹੀਂ, ਅਸੀਂ ਇਹਨੂੰ ਕੂੜਾ ਸਿਟੀ ਕਹੀਏ, ਇਹ ਸਾਨੂੰ ਵਧੀਆ ਹੈਗਾ ਜੀ। ਜੈ ਸ਼੍ਰੀ ਰਾਮ।